ਦੋ ਜਾਨਵਰ ਦਿਖਾਉਣ ਲੱਗਿਆ ਤੁਹਾਨੂੰ। ਇੱਕ ਤਾਂ ਜਿਹੜੀ ਘੋੜੀ ਦੇਖ ਰਹੇ ਹੋ ਚੰਬੀ ਨੱਚਦੀ ਆ, ਬਹੁਤ ਸੋਹਣੀ ਘੋੜੀ ਆ ਤੇ ਕਰੰਟ ਕਰੰਟ ਬਹੁਤ ਆ ਘੋੜੀ 'ਚ, ਸਵਾਰੀ ਦੇ ਹੱਕ ਨੂੰ ਬਾਹਲੀ ਪਾਸ ਘੋੜੀ ਆ। ਤੇ ਇੱਕ ਆ ਮਾਰਵਾੜੀ ਘੋੜੀ ਆ ਜਿਹੜੀ ਦੇਖ ਰਹੇ ਹੋ ਤੁਸੀਂ। ਦੋਨੇ ਜਾਨਵਰ ਫੋਰ ਸੇਲ ਨੇ, ਸਾਫ ਸੁਥਰੇ ਨੇ ਤੇ ਸਾਰੀ ਡਿਟੇਲ ਆ ਜਿਹੜੀ ਆਪਾਂ ਤੁਹਾਨੂੰ ਵੀਡੀਓ 'ਚ ਦੋਨਾਂ ਜਾਨਵਰਾਂ ਦੀ ਸਾਂਝੀ ਕਰਾਂਗੇ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਫੇਸਬੁੱਕ ਕਰ ਲਿਓ ਫੋਲੋ ਆਪਣੀ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਸੇਲ ਪਰਚੇਜ ਵਾਲੇ ਜਾਨਵਰਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਵਾਂਗੇ। ਤੇ ਜੇ ਕਿਸੇ ਮਿੱਤਰ ਪਿਆਰੇ ਨੇ ਐਡ ਲਗਵਾਉਣੀ ਆ ਤਾਂ ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ 'ਚ ਚੱਲ ਰਿਹਾ ਹੁੰਦਾ, ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ, ਆਪਣੇ ਜਾਨਵਰ ਦੀ ਐਡ ਆਪਣੇ ਚੈਨਲ ਤੇ ਲਗਵਾ ਸਕਦੇ ਹੋ ਦੋਸਤੋ। ਤੇ ਗੱਲ ਕਰਦੇ ਆ ਇਸ ਚੰਬੀ ਘੋੜੀ ਦੀ ਜਿਹੜੀ ਸਕਰੀਨ ਤੇ ਵੇਖ ਰਹੇ ਹੋ, ਤੇ ਘੋੜੀ ਅੱਥਰੀ ਬਹੁਤ ਆ। ਤੇ ਬਾਈ ਕਹਿੰਦੇ ਵੈਸੇ ਚਾਲ ਚੂਲ ਕੜਿਆਲਾ ਪਾਏ ਤੋਂ ਗਰਮ ਆ, ਵੈਸੇ ਘਰੇ ਜਿਵੇਂ ਮਰਜ਼ੀ ਖੋਲੀ ਫਿਰਨ ਜਵਾਕ ਜੱਲੇ, ਉਸ ਤਰ੍ਹਾਂ ਦੀ ਸਾਊ ਸੀਲ ਘੋੜੀ ਆ। ਪਹਿਲਾਂ ਇਹਨੇ ਨੁਕਰੇ ਬੱਚੇ ਦਿੱਤੇ ਆ ਦੋ, ਬਾਲ ਭੌਰੀਆਂ ਦੀ ਸਾਫ਼ ਆ ਬਿਲਕੁਲ। ਤੇ ਦੋਸਤੋ ਹੁਣ ਵੀ ਇਹ ਗੱਭਣ ਆ, ਬਾਈ ਕਹਿੰਦਾ ਸਾਢੇ ਤਿੰਨ ਤਿੰਨ ਪਤਾ ਨਹੀਂ ਸਾਢੇ ਤਿੰਨ ਮਹੀਨਿਆਂ ਦੀ ਗੱਭਣ ਆ ਹੈਦਰ ਘੋੜੇ ਤੋਂ। ਤੇ ਬਾਈਆਂ ਕੋਲੇ ਸਾਰੇ ਪ੍ਰੂਫ ਨੇ, ਡਿਟੇਲ ਵਗੈਰਾ ਹੈਗੀ ਆ ਘੋੜੀ ਦੀ। ਜੇ ਕਿਸੇ ਮਿੱਤਰ ਪਿਆਰੇ ਨੂੰ ਪਸੰਦ ਆਉਂਦੀ ਆ ਘੋੜੀ ਤਾਂ ਬਾਈ ਨਾਲ ਗੱਲਬਾਤ ਕਰ ਲਿਓ। ਬਾਈ ਦਾ ਏਰੀਆ ਤਰਨ ਤਾਰਨ ਪੈ ਜਾਂਦਾ, ਇਕਾਹਠ ਇੰਚ ਹਾਈਟ ਆ ਤੇ ਸਾਫ ਸੁਥਰੀ ਆ ਘੋੜੀ 'ਚ ਕਰੰਟ ਕਰੰਟ ਪੂਰਾ ਫੁੱਲ ਆ, ਤੁਸੀਂ ਦੇਖ ਹੀ ਰਹੇ ਹੋ ਵੀਡੀਓ ਦੇ ਵਿੱਚ। ਇਕਾਹਠ ਇੰਚ ਹਾਈਟ ਆ, ਤਿੰਨ ਮਹੀਨੇ ਦੀ ਗੱਭਣ, ਚੈੱਕ ਪਾਸ ਆ, ਬਾਲ ਭੌਰੀਆਂ ਦੀ ਜਮਾ ਸਾਫ ਆ। ਪਹਿਲਾਂ ਨੁਕਰੇ ਬੱਚੇ ਦਿੱਤੇ ਆ ਨੇ ਤੇ ਬਾਈ ਕਹਿੰਦਾ ਹੁਣ ਹੈਦਰ ਘੋੜਾ ਚੈਂਪੀਅਨ, ਉਸ ਘੋੜੇ ਤੋਂ ਇਹ ਤਿੰਨ ਮਹੀਨਿਆਂ ਦੀ ਗੱਭਣ ਆ। ਤੇ ਬਾਕੀ ਜਾਣਕਾਰੀ ਆ ਜਿਹੜੀ ਤੁਸੀਂ ਬਾਈਆਂ ਤੋਂ ਕਨਫਰਮ ਕਰ ਸਕਦੇ ਹੋ। ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰ ਦੇਤਾ, ਸਾਰੀ ਗੱਲਬਾਤ ਆ ਜਿਹੜੀ ਘੋੜੀ ਦੇ ਸੰਬੰਧ ਵਿੱਚ ਤੁਸੀਂ ਬਾਈ ਨਾਲ ਗੱਲ ਕਰ ਸਕਦੇ ਹੋ ਦੋਸਤੋ। ਤੇ ਅੱਗੇ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਇਸ ਮਾਰਵਾੜੀ ਘੋੜੀ ਦੀ ਜਿਹੜੀ ਸਕਰੀਨ ਤੇ ਵੇਖ ਰਹੇ ਹੋ ਤੁਸੀਂ ਘੋੜੀ। ਇਸ ਘੋੜੀ ਦੀ ਹਾਈਟ ਆ ਦੋਸਤੋ ਉਨਾਹਠ ਇੰਚ, ਬਾਲ ਭੌਰੀਆਂ ਦੀ ਇਹ ਵੀ ਬਿਲਕੁਲ ਸਾਫ਼ ਆ, ਸਵਾਰੀ ਵਗੈਰਾ ਸੋਹਣੀ ਕਰਾਉਂਦੀ ਆ ਤੇ ਮੌਕੇ ਤੇ ਇਹ ਖਾਲੀ ਆ ਘੋੜੀ। ਬਾਈ ਕਹਿੰਦੇ ਅੰਦਰ ਦੀ ਬਿਲਕੁਲ ਸਾਫ਼ ਆ, ਬਾਕੀ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਚੈੱਕ ਕਰਾ ਸਕਦੇ ਹੋ ਘੋੜੀ ਦੋਸਤੋ। ਤੇ ਰਾਈਡਿੰਗ ਦੀ ਵੀ ਬਿਲਕੁਲ ਪਾਸ ਆ, ਮੱਥੇ ਫੁੱਲ ਆ, ਬਾਕੀ ਸਾਰੀ ਬਲੈਕ ਆ ਘੋੜੀ, ਕੰਨ ਕੁੰਨ ਦੀ ਸੋਹਣੀ ਆ, ਤੁਸੀਂ ਚੈੱਕ ਕਰ ਸਕਦੇ ਹੋ ਸਾਰੀਆਂ ਬਣਤਰਾਂ, ਬੇਲ ਬੂਲ ਦੀ ਲੰਬੀ ਆ ਘੋੜੀ, ਮਾਰਵਾੜੀ ਘੋੜੀ ਆ ਦੋਸਤੋ। ਜੇ ਕਿਸੇ ਮਿੱਤਰ ਪਿਆਰੇ ਨੂੰ ਘੋੜੀ ਪਸੰਦ ਆਉਂਦੀ ਆ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਦੇਤਾ, ਤੁਸੀਂ ਬਾਈਆਂ ਨਾਲ ਗੱਲਬਾਤ ਕਰ ਸਕਦੇ ਹੋ। ਉਨਾਹਠ ਇੰਚ ਹਾਈਟ ਆ, ਬਾਲ ਪੌਰੀਆਂ ਦੀ ਸਾਫ਼ ਆ, ਰਾਈਡਿੰਗ ਦੀ ਬਿਲਕੁਲ ਓਕੇ ਆ ਤੇ ਮੌਕੇ ਤੇ ਖਾਲੀ ਆ, ਅੰਦਰ ਦੀ ਬਿਲਕੁਲ ਸਾਫ਼ ਆ ਦੋਸਤੋ। ਪੰਜ ਛੇ ਸਾਲ ਦੇ ਲਗਭਗ ਬਾਈ ਕਹਿੰਦੇ ਘੋੜੀ ਦੀ ਉਮਰ ਆ ਤੇ ਤਰਨ ਤਾਰਨ ਏਰੀਆ ਬਾਈਆਂ ਦਾ। ਜਿਹਨੂੰ ਕਿਸੇ ਨੂੰ ਮਿੱਤਰ ਪਿਆਰੇ ਨੂੰ ਪਸੰਦ ਆਉਂਦੀ ਆ ਘੋੜੀ ਇਹ, ਤਾਂ ਬਾਈ ਨਾਲ ਗੱਲਬਾਤ ਕਰ ਲਿਓ। ਘੋੜੀ ਦੋਨੇ ਤਰਨ ਤਾਰਨ ਏਰੀਏ ਦੇ ਵਿੱਚ ਖੜੀਆਂ ਨੇਗੀਆਂ। ਦੋਨਾਂ ਮਾਲਕਾਂ ਦਾ ਨੰਬਰ ਆ ਜਿਹੜਾ ਆਪਾਂ ਅੱਡੋ ਅੱਡ ਸਕਰੀਨ ਤੇ ਦੇਤਾ, ਤੁਸੀਂ ਦੋਨਾਂ ਨਾਲ ਹੀ ਗੱਲਬਾਤ ਕਰ ਸਕਦੇ ਹੋ। ਜਿਨ੍ਹਾਂ ਨੇ ਚੰਬੀ ਲੈਣੀ ਆ ਚੰਬੀ ਦੀ ਗੱਲ ਕਰ ਲਿਓ, ਜਿਨ੍ਹਾਂ ਨੇ ਮਾਰਵਾੜੀ ਲੈਣੀ ਆ ਮਾਰਵਾੜੀ ਦੀ ਗੱਲ ਕਰ ਲਿਓ। ਚੰਬੀ ਦਾ ਰੇਟ ਇੱਕ ਲੱਖ ਅੱਸੀ ਹਜ਼ਾਰ ਰੁਪਈਆ ਤੇ ਮਾਰਵਾੜੀ ਦਾ ਰੇਟ ਆ ਇੱਕ ਲੱਖ ਪੱਚੀ ਹਜ਼ਾਰ ਰੁਪਈਆ। ਤੇ ਜੇ ਕਿਸੇ ਮਿੱਤਰ ਪਿਆਰੇ ਨੇ ਆਪਣੇ ਚੈਨਲ ਤੇ ਕੋਈ ਐਡ ਲਗਵਾਉਣੀ ਆ, ਉਹ ਵੀ ਆਪਣਾ ਨੰਬਰ ਸਕਰੀਨ ਤੇ ਚੱਲੀ ਜਾ ਰਿਹਾ, ਤੁਸੀਂ ਆਪਣੇ ਨਾਲ ਵੀ ਸੰਪਰਕ ਕਰ ਸਕਦੇ ਹੋ ਐਡ ਲਗਵਾਉਣ ਲਈ। ਜੇ ਕਿਸੇ ਮਿੱਤਰ ਪਿਆਰੇ ਨੇ ਆਪਣੇ ਫਾਰਮ ਦੀ ਕੋਈ ਐਡ ਕਰਵਾਉਣੀ ਆ ਘੋੜੇ ਦੀ ਜਾਂ ਘੋੜੀਆਂ ਦੀ, ਘਰੇ ਸੱਦ ਕੇ ਵੀਡੀਓ ਕਰਵਾਉਣੀ ਆ ਜਾਨਵਰਾਂ ਦੀ ਸੇਲ ਵਾਲਿਆਂ ਦੀ, ਤਾਂ ਆਪਾਂ ਉਹ ਵੀ ਕਰ ਦਾਂਗੇ ਦੋਸਤੋ। ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ ਦੱਬ ਕੇ, ਤਾਂ ਜੋ ਵੀਡੀਓ ਹੋਰ ਮਿੱਤਰ ਪਿਆਰਿਆਂ ਤੱਕ ਆਪਣੀ ਪਹੁੰਚ ਸਕੇ। ਵੀਡੀਓ ਦੇਖਣ ਲਈ ਸਾਰੇ ਮਿੱਤਰ ਪਿਆਰਿਆਂ ਦਾ ਧੰਨਵਾਦ।